ਜਾਂਦੇ ਹੋ ਤਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਇਹ ਵਾਇਰਲ ਹੋ ਰਹੀਆਂ ਨੇ ਕਿ BJP ਦਾ ਵਿਰੋਧ ਹੋ ਰਿਹਾ, ਤੁਹਾਡਾ ਕਿਤੇ ਕੋਈ ਵਿਰੋਧ ਹੋਇਆ ਜੀ?
ਦੇਖੋ ਜੀ, BJP ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਇਹ ਜਿਹੜੇ ਵਿਰੋਧ ਕਰਨ ਵਾਲੇ ਬੰਦੇ ਨੇ, ਉਹ ਕਿਸੇ ਨਾ ਕਿਸੇ ਪਾਰਟੀਆਂ ਦੇ ਨਾਲ ਅਟੈਚ ਨੇ ਔਰ ਇਹ ਬੁਖਲਾਹਟ ਜਿਹੜੀ ਏ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦੀ ਏ ਔਰ ਕਾਂਗਰਸ ਦੀ ਏ। ਇਹਨਾਂ
Punjab Fastline web channel ਵੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ। BJP ਦੇ ਜ਼ਿਲ੍ਹਾ ਪ੍ਰਧਾਨ ਸੁੱਖਵਿੰਦਰ ਸਿੰਘ ਕਾਕਾ ਕੰਬੋਜ ਵੱਲੋਂ ਚੋਣ ਪ੍ਰਚਾਰ ਜ਼ੋਰਾਂ ਤੇ ਹੈ। ਅਨੇਕਾਂ ਵਰਕਰ ਦੂਜੀਆਂ ਪਾਰਟੀਆਂ ਛੱਡ ਕੇ BJP ਵਿੱਚ ਸ਼ਾਮਲ ਹੋ ਰਹੇ ਹਨ। ਚੋਣ ਪ੍ਰਚਾਰ ਦੌਰਾਨ ਅੱਜ ਪਿੰਡ ਹੌਜ ਖਾਸ ਵਿੱਚ ਕਾਕਾ ਕੰਬੋਜ ਵੱਲੋਂ ਚੋਣ ਪ੍ਰਚਾਰ ਕੀਤਾ ਗਿਆ ਅਤੇ ਅਨੇਕਾਂ ਆਮ ਆਦਮੀ ਪਾਰਟੀ ਦੇ ਮੈਂਬਰ BJP ਵਿੱਚ ਸ਼ਾਮਲ ਹੋਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਕਿ ਕਿਸੇ ਵੀ ਪਿੰਡ ਜਾਂ ਸ਼ਹਿਰ ਵਿੱਚ BJP ਦਾ ਵਿਰੋਧ ਨਹੀਂ ਹੈ, ਵਿਰੋਧੀ ਸਿਰਫ ਖੱਬੇ ਪੱਖੀ ਪਾਰਟੀਆਂ ਹਨ। ਹਰ ਰੋਜ਼ ਹਜ਼ਾਰਾਂ ਦੀ ਗਿਣਤੀ ਵਿੱਚ ਦੂਜੀਆਂ ਪਾਰਟੀਆਂ ਛੱਡ ਕੇ ਲੋਕ BJP ਵਿੱਚ ਸ਼ਾਮਲ ਹੋ ਰਹੇ ਹਨ ਅਤੇ ਉਹਨਾਂ ਇਹ ਵੀ ਭਰੋਸਾ ਜਤਾਇਆ ਕਿ ਇਸ ਵਾਰ ਪੰਜਾਬ ਵਿੱਚ BJP ਪਹਿਲਾਂ ਨਾਲੋਂ ਵੱਧ ਸੀਟਾਂ ਤੇ ਵੱਡੀ ਜਿੱਤ ਪ੍ਰਾਪਤ ਕਰੇਗੀ। ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਜ਼ਿਲ੍ਹਾ ਪ੍ਰਧਾਨ ਸ਼੍ਰੀ ਕਾਕਾ ਕੰਬੋਜ ਦਾ। ਬਣੇ ਰਹੋ ਵੀਡੀਓ ਦੇ ਐਂਡ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ।
ਮੋਦੀ ਜਿੰਦਾਬਾਦ। ਸੁਨੀਲ ਕੁਮਾਰ ਜਾਖੜ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਇੱਕ ਹੋਰ ਜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਭਾਰਤੀ ਜਨਤਾ ਪਾਰਟੀ ਜਿੰਦਾਬਾਦ। ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਚੌਧਰੀ ਸੁਨੀਲ ਕੁਮਾਰ ਜਾਖੜ ਜਿੰਦਾਬਾਦ। ਸੁਨੀਲ ਕੁਮਾਰ ਜਾਖੜ ਜਿੰਦਾਬਾਦ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਚੋਣ ਪ੍ਰਚਾਰ ਕਰਨ ਆਏ ਹੋ, ਕਿੱਦਾਂ ਦਾ ਲੱਗ ਰਿਹਾ, ਕੀ ਮਾਹੌਲ ਹੈ?
ਬਹੁਤ ਵਧੀਆ ਲੱਗ ਰਿਹਾ, ਬਹੁਤ ਚੰਗਾ ਮਾਹੌਲ ਹੈ। ਅੱਜ ਜੋ ਪਿੰਡਾਂ ਦੇ ਵਿੱਚ BJP ਦੇ ਪ੍ਰਤੀ ਲਹਿਰ ਚੱਲ ਰਹੀ ਹੈ, ਤੁਸੀਂ ਵੇਖ ਰਹੇ ਹੋ, ਅੱਜ ਪੂਰੇ ਪਿੰਡ ਦੇ ਮੋਹਤਬਰ ਲੋਕਾਂ ਨੇ, ਸਾਰੇ ਯੂਥ ਨੇ, ਸਾਡੇ ਭਰਾਵਾਂ ਨੇ BJP ਦਾ, ਸ਼੍ਰੀ ਨਰਿੰਦਰ ਮੋਦੀ ਜੀ ਦਾ, ਸੁਨੀਲ ਜਾਖੜ ਜੀ ਦਾ ਸਾਥ ਦੇਣ ਵਾਸਤੇ ਪੂਰਾ ਹੁੰਗਾਰਾ ਭਰਿਆ ਹੈ। ਔਰ ਤੁਸੀਂ ਵੇਖਿਆ ਜੇ, ਆਉਣ ਵਾਲੇ ਦਿਨਾਂ ਦੇ ਵਿੱਚ ਫਿਰੋਜ਼ਪੁਰ ਲੋਕ ਸਭਾ ਦੇ ਵਿੱਚ ਖਾਸ ਕਰਕੇ ਇੱਥੇ ਤੁਹਾਨੂੰ BJP, BJP ਨਜ਼ਰ ਆਏਗੀ ਹਰ ਪਿੰਡ ਦੇ ਵਿੱਚ।
ਜੀ, ਤੁਸੀਂ ਗੱਲ ਕੀਤੀ ਹੈ, ਪਿੰਡਾਂ ਵਿੱਚ ਜਾਂਦੇ ਹੋ ਤਾਂ ਸੋਸ਼ਲ ਮੀਡੀਆ ਤੇ ਅਕਸਰ ਹੀ ਇਹ ਵਾਇਰਲ ਹੋ ਰਹੀਆਂ ਨੇ ਕਿ BJP ਦਾ ਵਿਰੋਧ ਹੋ ਰਿਹਾ, ਤੁਹਾਡਾ ਕਿਤੇ ਕੋਈ ਵਿਰੋਧ ਹੋਇਆ ਜੀ?
ਦੇਖੋ ਜੀ, BJP ਦਾ ਕੋਈ ਵਿਰੋਧ ਨਹੀਂ ਹੋ ਰਿਹਾ। ਇਹ ਜਿਹੜੇ ਵਿਰੋਧ ਕਰਨ ਵਾਲੇ ਬੰਦੇ ਨੇ, ਉਹ ਕਿਸੇ ਨਾ ਕਿਸੇ ਪਾਰਟੀਆਂ ਦੇ ਨਾਲ ਅਟੈਚ ਨੇ ਔਰ ਇਹ ਬੁਖਲਾਹਟ ਜਿਹੜੀ ਏ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ ਪੰਜਾਬ ਦੀ ਏ ਔਰ ਕਾਂਗਰਸ ਦੀ ਏ, ਇਹਨਾਂ ਦੇ ਉਹ ਖਾਸ ਬੰਦੇ ਨੇ। ਪਿੱਛੇ ਜਿਹੇ ਤੁਸੀਂ ਵੇਖਿਆ ਹੋਵੇਗਾ, ਅੰਮ੍ਰਿਤਸਰ ਦੇ ਵਿੱਚ ਜਿਹੜੇ ਬੰਦੇ ਵਿਰੋਧ ਕਰਨ ਆਏ, ਅਹੁਦੇਦਾਰ ਨਿਕਲੇ, ਝਾੜੂ ਵਾਲਿਆਂ ਦੇ ਅਹੁਦੇਦਾਰ ਨਿਕਲੇ। ਇਹ ਬਿਨਾਂ ਮਤਲਬ ਤੋਂ ਜਿਹੜਾ ਪ੍ਰਚਾਰ ਪੰਜਾਬ ਦੇ ਵਿੱਚ ਫੈਲਾਇਆ ਜਾ ਰਿਹਾ ਕਿ ਕਿਸਾਨ ਉਲਟ ਨੇ, ਬਿਲਕੁਲ ਕਿਸਾਨ ਸਾਡੇ ਨਾਲ ਨੇ ਔਰ ਅਸੀਂ ਆਪ ਖੁਦ ਕਿਸਾਨ ਆ ਔਰ ਕਿਸਾਨਾਂ ਵਾਸਤੇ ਅਸੀਂ ਹਰ ਟਾਈਮ ਖੜੇ ਆ, ਜੀਣ ਮਰਨ ਤੱਕ ਅਸੀਂ ਕਿਸਾਨਾਂ ਦੇ ਨਾਲ ਖੜੇ ਆ। ਉਹਦਾ ਸਭ ਤੋਂ ਵੱਡਾ ਕਾਰਨ ਹੈ ਅਸੀਂ ਆਪ ਕਿਸਾਨਾਂ ਦੇ ਪੁੱਤ ਆ, ਅਸੀਂ ਆਪ ਕਿਸਾਨ ਆ ਔਰ ਮੋਦੀ ਸਾਹਿਬ, ਜਾਖੜ ਸਾਹਿਬ ਪੂਰੇ ਕਿਸਾਨਾਂ ਦੇ ਵਿੱਚ ਹੱਕ ਵਿੱਚ ਨੇ ਔਰ ਜਿਹੜੀ ਵੀ ਕਿਸਾਨਾਂ ਨੂੰ ਜਿੰਨੀਆਂ ਵੀ ਸੈਂਟਰ ਦੀਆਂ ਸਕੀਮਾਂ ਨੇ ਜਾਂ ਜੋ ਵੀ ਮਦਦ, ਅਸੀਂ ਵੱਧ ਚੜ੍ਹ ਕੇ ਕਿਸਾਨਾਂ ਦੇ ਨਾਲ ਹਮੇਸ਼ਾ ਖੜੇ ਆ ਔਰ ਅੱਗੇ ਵੀ ਖੜਦੇ ਰਵਾਂਗੇ।
ਚੋਣ ਪ੍ਰਚਾਰ ਦੌਰਾਨ ਵੱਖ-ਵੱਖ ਪਿੰਡਾਂ ਵਿੱਚ ਜਾਂਦੇ ਹੋ, ਕੀ ਲੱਗਦਾ ਕਿ ਕਿੱਥੇ BJP ਸਟੈਂਡ ਕਰ ਰਹੀ ਹੈ ਇਸ ਟਾਈਮ?
ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ। ਪੰਜਾਬ ਦੇ ਵਿੱਚ 13 ਦੇ ਵਿੱਚੋਂ 10-11 ਸੀਟਾਂ ਅੱਜ ਪੰਜਾਬ BJP ਜਿੱਤ ਰਹੀ ਹੈ। ਔਰ ਤੁਸੀਂ ਅੱਜ ਕਿਤੇ ਵੀ ਸੱਥ 'ਚ ਬਹਿੰਦੇ ਹੋ, ਕਿਤੇ ਵੀ ਇੰਨੇ ਬੰਦੇ ਖੜੇ ਹੈ, ਹਰ ਬੰਦੇ ਦੇ ਮੂੰਹ ਦੀ ਇੱਕੋ ਹੀ ਗੱਲ ਹੈ ਵੀ ਮੋਦੀ ਸਾਹਿਬ ਤੀਜੀ ਵਾਰ ਪ੍ਰਧਾਨ ਮੰਤਰੀ ਬਣਨ ਜਾ ਰਹੇ ਨੇ ਔਰ ਇਸ ਵਾਰ 400 ਪਾਰ ਜਿਹੜੀਆਂ ਸੀਟਾਂ ਹੋਣੀਆਂ ਨੇ। ਔਰ ਵੇਖੋ, ਕਿੰਨਿਆਂ ਪ੍ਰਦੇਸ਼ਾਂ ਦੇ ਵਿੱਚ ਚਾਰ ਚਾਰ ਵਾਰੀ, ਪੰਜ ਪੰਜ ਵਾਰੀ, ਸੱਤ ਸੱਤ ਵਾਰੀ। ਸਾਰੇ ਭਰਾ ਵੀ ਇਹ ਗੱਲ ਮੈਨੂੰ ਆਪ ਹੀ ਕਹਿੰਦੇ, ਕਹਿੰਦੇ ਯਾਰ ਜੇ ਮੋਦੀ ਸਾਹਿਬ ਇੰਨਾ ਕੰਮ ਕਰ ਰਹੇ ਨੇ, ਮੋਦੀ ਸਾਹਿਬ ਨੂੰ ਵਾਰੀ-ਵਾਰੀ ਲੋਕ ਮੋਦੀ ਸਾਹਿਬ ਦੇ ਨਾਂ ਤੇ ਵੋਟਾਂ ਪਾ ਰਹੇ ਨੇ, ਕਿਸੇ ਪ੍ਰਦੇਸ਼ 'ਚ ਚਾਰ ਵਾਰੀ ਸਰਕਾਰ ਬਣ ਰਹੀ, ਕਿਸੇ 'ਚ ਸੱਤ ਵਾਰੀ ਬਣ ਰਹੀ ਏ, ਜੇ ਉਹ ਕੰਮ ਕਰ ਰਹੇ ਨੇ ਇੰਨਾ ਚੰਗਾ ਤੇ ਤਾਂ ਕਰਕੇ ਸਰਕਾਰਾਂ ਬਣ ਰਹੀਆਂ ਨੇ। ਔਰ ਪੰਜਾਬ ਸਰਕਾਰ ਦੀ ਜਿਹੜੀ ਬੁਖਲਾਹਟ ਏ, ਝਾੜੂ ਵਾਲਿਆਂ ਦੀ ਜਿਹੜੀ ਬੁਖਲਾਹਟ ਏ, ਉਹ ਸਾਫ਼ ਨਜ਼ਰ ਆ ਰਹੀ ਏ ਕਿ ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਸੈਂਟਰ ਤੋਂ ਪੂਰੀਆਂ ਆ ਰਹੀਆਂ ਨੇ, ਜਿਹੜੀਆਂ ਪਿੰਡਾਂ ਦੇ ਵਿੱਚ ਨਹੀਂ ਪਹੁੰਚ ਰਹੀਆਂ। ਕਿਤੇ ਨਾ ਕਿਤੇ ਇਹਨਾਂ ਨੂੰ ਬਹੁਤ ਵੱਡਾ ਡਰ ਸਤਾ ਰਿਹਾ ਹੈ ਕਿ BJP ਹਿੰਦੁਸਤਾਨ ਦੇ ਵਿੱਚ ਆ ਰਹੀ ਹੈ ਔਰ ਪੰਜਾਬ ਦੇ ਵਿੱਚ ਬੜੇ ਵੱਡੇ ਬਹੁਮਤ ਦੇ ਨਾਲ ਅਸੀਂ ਜਿੱਤਾਂਗੇ।
ਇੱਕ ਟੋਕ ਇਹ ਵੀ ਦੱਸੋ ਕਿ BJP ਔਰ ਅਕਾਲੀ ਦਾ ਗਠਬੰਧਨ ਨਹੀਂ ਹੋਇਆ, ਕਾਰਨ ਕੀ ਹੈ ਜੀ?
ਦੇਖੋ, ਗਠਬੰਧਨ ਹੋਣ ਦਾ ਸਭ ਤੋਂ ਵੱਡਾ ਕਾਰਨ ਤਾਂ ਇਹ ਹੈ, ਕਿਤੇ ਨਾ ਕਿਤੇ ਜਿਹੜੀ ਅਕਾਲੀਆਂ ਦੀ ਜਿਹੜੀ ਨੀਅਤ ਹੈ ਔਰ ਲੋਕਾਂ ਦਾ ਜਿਹੜਾ ਵਿਰੋਧ ਹੈ, ਉਹ ਅਜੇ ਠੰਡਾ ਨਹੀਂ ਹੋਇਆ। ਜੋ ਇਹਨਾਂ ਨੇ 10 ਸਾਲ ਦੇ ਵਿੱਚ ਲੋਕਾਂ ਨਾਲ ਕੀਤਾ ਹੈ, ਖਾਸ ਕਰਕੇ ਸਾਡੇ BJP ਦੇ ਵਰਕਰਾਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਸੇ BJP ਦੇ ਲੀਡਰ ਜਾਂ ਵਰਕਰ ਦੀ ਇਹਨਾਂ ਨੇ ਅੱਜ ਤੱਕ ਨਹੀਂ ਸੁਣੀ ਸੀ। ਔਰ ਜਿਹੜਾ ਵੀ ਹੁਣ ਮੌਜੂਦਾ ਸਰਵੇ ਹੋਏ ਨੇ, ਸਰਵੇ ਦੇ ਵਿੱਚ ਅਕਾਲੀ ਪਰਸੈਂਟ ਹੈ ਹੀ ਜ਼ੀਰੋ।
ਅਕਾਲੀਆਂ ਨੂੰ ਕਿਤੇ ਕੋਈ ਵੋਟ ਨਹੀਂ ਮਿਲ ਰਹੀ, ਕਿਤੇ ਕੋਈ ਸੀਟ ਨਹੀਂ ਮਿਲ ਰਹੀ। ਅੱਜ BJP ਦੀ ਹਵਾ ਹੈ ਔਰ ਲੋਕ ਵੱਧ ਤੋਂ ਵੱਧ, ਤੁਸੀਂ ਰੋਜ਼ ਮੇਰਾ ਦੇਖ ਰਹੇ ਹੋ, ਖੁਦ ਤੁਸੀਂ ਆਪ ਪੱਤਰਕਾਰ ਹੋ, ਕਿ ਲੋਕ ਜਿਹੜਾ ਰੋਜ਼ਾਨਾ BJP ਨਾਲ ਇੰਨਾ ਵੱਧ ਚੜ੍ਹ ਕੇ ਜੁੜ ਰਹੇ ਨੇ, ਉਹਦਾ ਸਭ ਤੋਂ ਵੱਡਾ ਕਾਰਨ ਹੈ ਕਿ ਜੇ ਅੱਜ ਪੰਜਾਬ ਨੂੰ ਬਚਾਉਣਾ ਹੈ, ਜੇ ਪੰਜਾਬ ਦੇ ਆਪਾਂ ਅੱਜ ਹਾਲਾਤ ਵੇਖੀਏ, ਜੇ ਪੰਜਾਬ ਨੂੰ ਉੱਤੇ ਲੈ ਕੇ ਜਾਣਾ ਹੈ, ਜੇ ਪੰਜਾਬ ਨੂੰ ਬਚਾਉਣਾ ਹੈ, ਤੇ ਬਹੁਤ ਵੱਡੀ ਜਿਹੜੀ ਜ਼ਰੂਰਤ ਹੈ ਕਿ ਆਪਾਂ ਨੂੰ BJP ਦੀ ਸਰਕਾਰ ਪੰਜਾਬ ਦੇ ਵਿੱਚ ਲਿਆਣੀ ਪਏਗੀ ਔਰ ਮੈਂਬਰ ਆਫ ਪਾਰਲੀਮੈਂਟ ਵੱਧ ਤੋਂ ਵੱਧ ਪੰਜਾਬ ਦੇ ਜਿਹੜੇ ਜਿਤਾਉਣੇ ਪੈਣਗੇ।
ਲਾਸਟ ਸੰਦੇਸ਼ ਦੇ ਦਿਓ ਮੀਡੀਆ ਦੇ ਜ਼ਰੀਏ ਕਿ ਜਿਹੜੇ ਵੋਟਰ ਨੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋ?
ਮੈਂ ਸਾਰੇ ਪੰਜਾਬ ਦੇ ਖਾਸ ਕਰਕੇ ਵੋਟਰਾਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਸਾਰੇ ਜਣੇ ਵੱਧ ਚੜ੍ਹ ਕੇ BJP ਦਾ, ਸ਼੍ਰੀ ਨਰਿੰਦਰ ਮੋਦੀ ਜੀ ਦਾ, ਸ਼੍ਰੀ ਸੁਨੀਲ ਜਾਖੜ ਜੀ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਨੇ, ਉਹਨਾਂ ਦਾ ਆਪਾਂ ਸਾਥ ਦਈਏ ਤਾਂ ਕਿ ਆਉਣ ਵਾਲਾ ਜਿਹੜਾ ਸਮਾਂ ਆਪਾਂ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ। ਸਾਰੇ ਹਿੰਦੁਸਤਾਨ ਦੇ ਵਿੱਚ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਹੈ, ਮੋਦੀ ਸਾਹਿਬ ਦੀ ਲਹਿਰ ਚੱਲ ਰਹੀ ਹੈ। ਆਪਾਂ ਪੰਜਾਬ ਦੇ ਵਿੱਚ ਵੀ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾਈਏ, ਪੰਜਾਬ ਦੇ ਵਿੱਚ ਵੀ ਆਪਾਂ ਮੋਦੀ ਸਾਹਿਬ ਦੇ, ਸੁਨੀਲ ਜਾਖੜ ਸਾਹਿਬ ਦੇ ਹੱਥ ਮਜ਼ਬੂਤ ਕਰੀਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਸਾਰੇ ਪਿੰਡ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।